ਇੱਕ ਵਾਰ ਤੇਰੇ ਮਨ 'ਚ ਕੋਈ ਗੱਲ ਹੈ ਸਾਨੂੰ ਦੱਸ।
ਅੱਗੇ ਵਾਲਾ, ਅੱਗੇ ਵਾਲਾ ਸੋਨੂੰ।
ਨਹੀਂ, ਮੈਂ ਮਗਰ ਪੈਣਾ, ਮੈਂ ਨਹੀਂ ਪੈਣਾ ਮਗਰ। ਤੁਸੀਂ ਭਾਈ ਬੈਠੋ, ਅੱਗੇ ਆਇਓ।
Hello, hello.
ਮੈਂ ਮੋਟਰਸਾਈਕਲ ਤੇ ਆਇਆ।
ਨਹੀਂ, ਆਪਣ ਮੋਟਰ ਅੱਗੇ ਵਧੋ, ਦੁਕਾਨ ਤੇ ਜਾਓ। ਤੇਰੇ ਭਰਾ ਨੂੰ ਆਖਰੀ ਹੱਥ ਸਾਡੇ ਲੱਗੇ ਨੇ, ਕਿੰਦੇ ਲੱਗੇ ਨੇ, ਤੈਨੂੰ ਪਤਾ? ਤੁਹਾਨੂੰ ਸੁਨੇਹਾ ਕਿਨੇ ਤੇ ਅਸੀਂ ਤਾਂ ਹੀ ਨਾ।
ਉਲਟਾ ਮਾਂ ਪਿਓ ਨੂੰ ਹੌਸਲਾ ਦਿਓ ਬੇਟੇ।
ਬਲੀ, ਇੱਕ ਵਾਰ ਤੇਰੇ ਮਨ 'ਚ ਕੋਈ ਗੱਲ ਹੈ ਸਾਨੂੰ ਦੱਸ।
ਜਿਸ ਜਗ੍ਹਾ ਤੇ ਭਰਾ ਦੀ ਮੌਤ ਹੋਈ ਸੀ, ਉਸੇ ਜਗ੍ਹਾ ਤੇ ਹੀ ਤਕਰੀਬਨ 2 ਸਾਲ ਬਾਅਦ ਇਹ ਕੁੜੀ ਇੱਕ ਖੌਫਨਾਕ ਅੰਜਾਮ ਦੇਣ ਦੇ ਲਈ ਪਹੁੰਚ ਜਾਂਦੀ ਹੈ। ਜੀ ਹਾਂ ਦੋਸਤੋ, ਇਹ ਕੁੜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦੀ ਹੈ ਤੇ ਪਹੁੰਚ ਜਾਂਦੀ ਹੈ ਅਬੋਹਰ ਦੀ ਉਸ ਜਗ੍ਹਾ ਤੇ। ਦੱਸਿਆ ਜਾਂਦਾ ਹੈ ਕਿ ਜਿਸ ਜਗ੍ਹਾ ਤੇ ਤਕਰੀਬਨ 2 ਸਾਲ ਪਹਿਲਾਂ ਇਸ ਦੇ ਭਰਾ ਦੀ ਮੌਤ ਹੋਈ ਸੀ ਅਤੇ ਉਦੋਂ ਤੋਂ ਹੀ ਇਹ ਕੁੜੀ ਡਿਪਰੈਸ਼ਨ ਦੇ ਵਿੱਚ ਚੱਲ ਰਹੀ ਸੀ ਤੇ ਅੱਜ ਇਸ ਕੁੜੀ ਨੇ ਇੱਕ ਅਜਿਹੀ ਘਟਨਾ ਨੂੰ ਅੰਜਾਮ ਦੇਣਾ ਸੀ ਕਿ ਜਿਸ ਦੇ ਨਾਲ ਪਰਿਵਾਰ ਤੇ ਵੱਡਾ ਦੁੱਖਾਂ ਦਾ ਪਹਾੜ ਟੁੱਟ ਪੈਣਾ ਸੀ। ਜੀ ਹਾਂ ਦੋਸਤੋ, ਇਹ ਕੁੜੀ ਆਤਮ ਹੱਤਿਆ ਕਰਨ ਦੇ ਲਈ ਉਸ ਜਗ੍ਹਾ ਤੇ ਪਹੁੰਚਦੀ ਹੈ ਜਿਸ ਜਗ੍ਹਾ ਤੇ 2 ਸਾਲ ਪਹਿਲਾਂ ਇਸ ਦੇ ਭਰਾ ਦੀ ਮੌਤ ਹੋਈ ਹੁੰਦੀ ਹੈ। ਪਰ ਗਨੀਮਤ ਇਹ ਰਹਿੰਦੀ ਹੈ ਕਿ ਇਸ ਦਾ ਪਤੀ WhatsApp ਤੇ ਇਸ ਦੀ ਲੋਕੇਸ਼ਨ ਜਦੋਂ ਦੇਖਦਾ ਹੈ ਤਾਂ ਉਸ ਜਗ੍ਹਾ ਤੇ ਇਸ ਕੁੜੀ ਨੂੰ ਜਾਂਦੀ ਦੇਖ ਕੇ ਇਸ ਦਾ ਕਿਤੇ ਨਾ ਕਿਤੇ ਮੱਥਾ ਠਣਕਦਾ ਹੈ, ਕਿਉਂਕਿ ਉਸ ਜਗ੍ਹਾ ਤੇ ਇਹਨਾਂ ਨੂੰ ਕੋਈ ਵੀ ਕੰਮ ਜਾਂ ਫਿਰ ਲੈਣਾ ਦੇਣਾ ਨਹੀਂ ਹੁੰਦਾ ਉਸ ਰਸਤੇ ਦੇ ਨਾਲ। ਫਿਰ ਕਿਸੇ ਮੌਕੇ ਨੂੰ ਸੰਭਾਲਦੇ ਹੋਏ ਇਸ ਦਾ ਪਤੀ ਉਸ ਮੌਕੇ ਤੇ ਪਹੁੰਚਦਾ ਤੇ ਨਾਲ ਹੀ ਨਰੈਣ ਸੇਵਾ ਦਲ ਵੱਲੋਂ ਵੀ ਇਸ ਦੇ ਪਤੀ ਦੀ ਮਦਦ ਕੀਤੀ ਜਾਂਦੀ ਹੈ ਅਤੇ ਕਿਸੇ ਵੱਡੀ ਦੁਰਘਟਨਾ ਤੋਂ ਪਹਿਲਾਂ ਹੀ ਇਹ ਮੌਕੇ ਤੇ ਪਹੁੰਚ ਜਾਂਦੇ ਨੇ, ਜਿੱਥੇ ਕਿ ਇਹ ਕੁੜੀ ਹਜੇ ਆਪਣੇ ਅੰਦਰਲੀ ਕਸ਼ਮਕਸ਼ ਦੇ ਨਾਲ ਜੂਝ ਰਹੀ ਹੁੰਦੀ ਹੈ ਅਤੇ ਆਤਮ ਹੱਤਿਆ ਕਰਨ ਦੀ ਤਿਆਰੀ ਕਰ ਰਹੀ ਹੁੰਦੀ ਹੈ। ਤੇ ਸਾਹਮਣੇ ਆਇਆ ਕਿ ਤਕਰੀਬਨ 2 ਸਾਲ ਪਹਿਲਾਂ ਇਸੇ ਹੀ ਜਗ੍ਹਾ ਤੇ ਇਸ ਕੁੜੀ ਦੇ ਇਕਲੌਤੇ ਭਰਾ ਦੀ ਮੌਤ ਹੋਈ ਸੀ। ਉਦੋਂ ਤੋਂ ਹੀ ਇਹ ਕੁੜੀ ਕਾਫੀ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚੱਲ ਰਹੀ ਸੀ ਅਤੇ ਡਿਪਰੈਸ਼ਨ ਦੇ ਚੱਲਦਿਆਂ ਹੀ ਅੱਜ ਵੱਡੀ ਘਟਨਾ ਨੂੰ ਵੀ ਇਹ ਅੰਜਾਮ ਦੇਣ ਲੱਗੀ ਸੀ। ਪਰ ਗਨੀਮਤ ਰਹੀ, ਮੌਕਾ ਸੰਭਾਲ ਲਿਆ ਇਸ ਦੇ ਪਰਿਵਾਰਕ ਮੈਂਬਰਾਂ ਨੇ ਅਤੇ ਇਸ ਕੁੜੀ ਦੀ ਜਾਨ ਬਚ ਗਈ ਹੈ। ਸੋ ਨਰੈਣ ਸੇਵਾ ਦਲ ਨੂੰ ਇੱਕ ਸਲੂਟ ਬਣਦਾ ਹੈ, ਜਿਨ੍ਹਾਂ ਨੇ ਕਿ ਇੱਕ ਭੈਣ ਦੀ, ਇੱਕ ਕੁੜੀ ਦੀ ਜਾਨ ਬਚਾ ਲਈ ਹੈ। ਆਓ ਦੇਖੋ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ ਤੇ Unlimited Gyan YouTube channel ਤੇ ਜਿਹੜੇ ਦੋਸਤ ਨਵੇਂ ਨੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਅਤੇ ਜੇਕਰ ਕਿ ਤੁਸੀਂ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਹੋ ਤਾਂ Facebook page Unlimited Gyan Media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਸੋ ਮਿਲਦੇ ਹਾਂ ਜਲਦ ਹੋਰ ਅਪਡੇਟ ਦੇ ਨਾਲ। ਹੁਣ ਜਾਂਦੇ ਜਾਂਦੇ ਦੇਖੋ ਇੱਕ ਵਾਰ ਫਿਰ ਤੋਂ ਇਹ ਪੂਰੀ ਵੀਡੀਓ।
ਇੱਕ ਵਾਰ ਤੇਰੇ ਮਨ 'ਚ ਕੋਈ ਗੱਲ ਹੈ ਸਾਨੂੰ ਦੱਸ।
ਆਏ ਮਗਰ ਹੀ ਬਹਿਣਾ।
ਅੱਗੇ ਵਾਲਾ, ਅੱਗੇ ਵਾਲਾ ਸੋਨੂੰ।
ਨਹੀਂ, ਮੈਂ ਮਗਰ ਬਹਿਣਾ, ਮੈਂ ਨਹੀਂ ਬਹਿਣਾ ਮਗਰ। ਤੁਸੀਂ ਭਾਜੀ ਬੈਠੋ, ਅੱਗੇ ਆਇਓ।
ਮੈਂ ਮੋਟਰਸਾਈਕਲ ਤੇ ਆਇਆ।
ਨਹੀਂ, ਆਪਣੇ ਮੋਟਰ ਅੱਗੇ ਹੋਣਾ ਜੀ, ਦੁਕਾਨ ਤੇ ਜਾਓ।
ਸੰਨੀ ਸੰਸਥਾ ਦੁਕਾਨ ਤੇ। ਮੈਂ ਮੋਟਰਸਾਈਕਲ ਤੇ ਆਣਾ।
ਤੇਰੇ ਭਰਾ ਨੂੰ ਆਖਰੀ ਅੱਖ ਸਾਡੇ ਲੱਗੇ ਨੇ, ਕਿੰਦੇ ਲੱਗੇ ਨੇ ਤੈਨੂੰ ਪਤਾ? ਤੁਹਾਨੂੰ ਸੁਨੇਹਾ ਕਿਨੇ ਤੇ ਅਸੀਂ ਤਾਂ ਹੀ ਨਾ।
ਉਲਟਾ ਮਾਂ ਪਿਓ ਨੂੰ ਹੌਸਲਾ ਦਿਓ ਬੇਟੇ, ਤੁਸੀਂ ਇਹੋ ਜਿਹਾ ਕੰਮ ਕਰੋਗੇ।
ਬਲੀ ਇੱਕ ਵਾਰ ਤੇਰੇ ਮਨ 'ਚ ਕੋਈ ਗੱਲ ਹੈ ਤਾਂ ਸਾਨੂੰ ਦੱਸ।